ਖੇਤੀਬਾੜੀ ਦੀ ਗੱਲ ਚੱਲਦੀ ਹੈ ਕੱਲ ਮਨਜੋਗ ਸਾਡੇ ਜਾਖੜ ਸਾਹਿਬ ਨੇ ਉਹਨਾਂ ਨੇ ਡੀਏਪੀ ਦੀ ਗੱਲ ਕੀਤੀ ਸੀ ਮੈਂ ਉਹਨਾਂ ਦੇ ਜਿਹੜੇ ਮਨਿਸਟਰ ਨੇ ਜੇਪੀ ਨੱਡਾ ਮੈਂ ਉਹਨਾਂ ਨਾਲ ਗੱਲ ਕੀਤੀ ਫੋਨ ਤੇ ਮੈਂ ਕਹਿੰਦਾ ਸੀ ਸੈਂਟਰਲ ਪੂਲ ਦੇ ਵਿੱਚ ਅਸੀਂ ਕਣਕ ਤੁਹਾਨੂੰ ਲਗਭਗ 100 2 ਲੱਖ ਮੀਟਰਿਕ ਟਨ ਦਿੰਨੀ ਹੈ ਕਉ ਕਰ ਕਪਾਟ ਦਿਨੇ ਕੋਈ ਕੰਨ ਆਪਣੀ ਖੁਰਾਕ ਹੈ ਬਹੁਤ ਸਾਰੀ ਕੰਨ ਕਰੇ ਵੀ ਰੱਖ ਲੈਨੇ ਆਪਾਂ ਸਾਰੇ ਸਾਲ ਵਾਸਤੇ ਜੇ ਆਪਣੀ ਜਿਹੜੀ ਸੀਰੀ ਸੰਜੀ ਨੇ ਜਨ ਜਿਹੜੇ ਆਪਣੇ ਕੰਮ ਕਰਦੇ ਆ ਉਹਨਾਂ ਲਈ ਵੀ ਨਾ ਕੰਨ ਰੱਖ ਲੈਨੇ ਆਪਾਂ ਕਰ ਕਰ ਜਾਂਦੀ ਝੋਨਾ ਕਿਉਂਕਿ ਆਪਣੀ ਚਾਹਲ ਆਪਣੀ ਖੁਰਾਕ ਨਹੀਂ ਝੋਨਾ ਤਾਂ 99% ਹੀ ਜਾਂਦੇ ਰੇ ਸੋ ਮੈਂ ਕਹਾਂ ਜੀ ਸੈਂਟਰ ਪੂਲ ਜੀ 120 ਲੱਖ ਮੀਟਰ ਟਨ ਅਸੀਂ ਤੁਹਾਨੂੰ ਦੇਵਾਂਗੇ ਤੇ ਸਾਨੂੰ ਤੁਸੀਂ ਅੱਜ ਤੱਕ ਆਇਆ ਇਹ ਪੀਜਾ ਅਗਸਤ ਵਾਲਾ ਕੋਟੇਂ ਦਿੱਤਾ ਅਸੀਂ ਕਿਵੇਂ ਪੀਜਾ ਜੀ ਜਨਾਬ ਤਦ ਤੁਸੀਂ ਮੈਥੇ ਮੈਂ ਇਹ ਨਾ ਕਿਹਾ ਕਿ ਉਹਦੇ ਪੀਡੀਐਸ ਵਾਸਤੇ ਐਨੀ ਮੇਰੇ ਕੋਲ ਦਾਣੇ ਐਨੀ ਐਨੀ ਤਾਂ ਅਸੀਂ ਉਬਾਲਾਂਗੇ ਕਿ ਸਾਡੇ ਖਾਨ ਜੋ ਕੀ ਹੈਗੀ ਹੈ ਜੋ ਵੇਚਣ ਜੋਗੀ ਐਨੀ ਕਰ ਲਾਂਗੇ ਪਰ ਤੁਸੀਂ ਕਿਤੇ ਕੋਟ ਆਪਣਾ ਦਾ ਤੁਸੀਂ ਸੈਂਟਰ ਆਪਦਾ ਜੇ ਇੰਪੋਰਟ ਦਾ ਕੋਈ ਪੰਗਾ ਹੈ ਤਾਂ ਸੈਂਟਰ ਆਪਣਾ ਠੀਕ ਕਰੇ ਸਾਨੂੰ ਤਾਂ ਦਿਓ ਨਾ ਤੁਸੀਂ ਫੇਰ ਹੀ ਅਸੀਂ ਉਹਨੂੰ ਸੈਂਟਰ ਪੂਲ ਚ ਦੇਵਾਂਗੇ ਨਾ ਤਾਂ ਉਹਨਾਂ ਨੇ ਕਿਹਾ ਮੈਂ ਆਪਸੇ ਬੁਲਾਇਆ ਉਹਨਾਂ ਨੇ ਹਮੇ ਫੋਨ ਤੇ ਹੋਲਡ ਕਰਕੇ ਕਿਹਾ ਕਿਉਂਕਿ ਪੰਜਾਬ ਦਾ ਕੋਟਾ ਜਿਹੜਾ ਉਹ ਬਿਲਕੁਲ ਪੂਰਾ ਹੋਊਗਾ ਤਸੀਂ ਆਪਣੇ ਅਫਸਰ ਭੇਜੋ ਤਾਂ ਕਰਕੇ ਕੈਪਟਨ ਜਿਹੜੇ ਸਾਡੇ ਅਫਸਰ ਨੇ ਮੈਂ ਉਹਨਾਂ ਨੂੰ ਵੀ ਭੇਜਿਆ ਸੀ ਜਕਰ ਸਾਹਿਬ ਤੁਸੀਂ ਵੀ ਤੁਹਾਡੇ ਚਾਚਾ ਜੀ ਨੂੰ ਵੀ ਕਹਿ ਰਹੇ ਹੋ ਉਹ ਵੀ ਇੱਕ ਇੰਟਰਵਿਊ ਚ ਕਰ ਰਹੇ ਸੀ ਕਿ ਲिटल ਨੋਲੇਜ ਇਜ਼ ਟੂ ਡੇਂਜਰਸ ਹੈ ਨਾ ਜੂਰੀ ਨਹੀਂ ਹੁੰਦਾ ਕਿ ਮੁੱਖ ਮੰਤਰੀ ਚਾੱਕੀ ਮਿਲੇ ਨੰਨ ਨੂੰ ਫੋਨ ਤੇ ਗੱਲ ਹੋ ਗਈ ਤਾਂ ਉਹਨਾਂ ਨੇ ਕਿਹਾ ਮੈਨੂੰ ਅਫਸਰ ਭੇਜੋ ਮੇਰੇ ਅਫਸਰਾਂ ਕੋਲ ਮਿਲਾਓ ਤੇ ਤੁਹਾਡਾ ਕੰਮ ਹੋ ਜਾਊਗਾ ਸਾਡੇ ਅਫਸਰ ਬੈਠੇ ਨੇ ਮੈਂ ਤੈਨੂੰ ਦੱਸ ਸਕਦਾ ਤੇ ਉਹਨਾਂ ਨੇ ਕਿਹਾ ਸਾਡਾ ਕੋਟਾ ਜਿਹੜਾ ਡੀਏਪੀ ਉਹ ਪੂਰਾ ਹੋਊਗਾ ਉਹ ਕਹਿੰਦੇ ਸੀ ਸੁਪਰ ਫਾਸ ਮੈਂ ਦੇਖੋ ਸੁਪਰ ਜਿਹੜੀ ਹੈ ਦੂਜੀ ਐਸਪੀ ਦੇਰਬੋਰੀ ਲੱਗਦੀ ਹੈ ਮੈਂ ਕਹ ਜੀ ਹਾਂ ਬਦਲ ਤਾਂ ਹੈਗੇ ਹੋ ਪਰ ਜੇ ਤੁਹਾਡੇ ਕੋ ਡੀਏਪੀ ਹੈਗਾ ਸਾਨੂੰ ਡੀਏਪੀ ਦਿਓ ਨਾ ਸਾਨੂੰ ਆਦਤ ਸਾਡੇ ਡੀਏਪੀ ਹੈ ਨੇ ਮਾਈਂਡ ਚ ਡੀਏਪੀ ਹੈ ਠੀਕ ਹੈ ਨਾ ਸੋ ਇਸ ਕਰਕੇ ਇਸ ਗੱਲ ਦੀ ਬਿਲਕੁਲ ਚਿੰਤਾ ਨਾ ਕਰੋ ਡੀਏਪੀ ਬਿਲਕੁਲ ਪ੍ਰੋਪਰ ਮਿਲੇਗਾ ਕੋਈ ਡੀਏਪੀ ਦੀ ਗੱਲ ਨਹੀਂ ਰਹੂਗੀ ਬਸ ਆਉਣੀ ਹੋਣੀ ਸ਼ੁਰੂ ਹੋ ਗਈ ਕਿਉਂਕਿ ਇਮੀਡੀਏਟ ਐਕਸ਼ਨ ਹੋ ਗਿਆ ਸੋ ਨੰਬਰ ਦੇ ਉਤੇ ਜਿਹੜਾ ਜਿਵੇਂ ਬੈਠ ਕੇ ਆਇਆ ਇਹਨਾਂ ਨੇ ਬੈਠ ਦੇ ਵਿੱਚ ਜਿਹੜਾ ਓਟੀਐਸ ਹੈ ਉਹ ਬੜਾ ਕਾਮਯਾਬ ਰਿਹਾ ਹੈ ਅਸੀਂ ਪਹਿਲਾਂ ਵਾਲੇ OTIS ਦੇਖੇ ਦੋ ਦੋ ODs ਚੰਨੀ ਸਰਕਾਰ ਨੇ ਜਿਹੜੇ ਜਾਰੀ ਕੀਤੇ ਸੀ ਕਪਤਨ ਸਰਕਾਰ ਨੇ ਵੀ ਕੱਛਨੀ ਸਰਕਾਰ ਨੇ ਤਾਂ ਦੋਨੇ ਉਹ ਫਲੌਪ ਹੋ ਗਏ ਕੋਈ ਨਹੀਂ ਉਹਦੇ ਚਾਇਆ ਅਸੀਂ ਤਾਂ ਕਾਰਨ ਪੁੱਛਿਆ ਵੀ ਕਾਰਨ ਕੀ ਇਹ ਫਲੌਪ ਹੋਉਂਦਾ ਉਹ ਕਹਿੰਦੇ ਵੀ ਆਹ ਕਾਰਨ ਫਿਰ ਅਸੀਂ ਉਹਦੀਆਂ ਜਿਹੜੀਆਂ ਕੰਨੀਆਂ ਸੀ ਪੂਰੀਆਂ ਕੀਤੀਆਂ 164 ਕਰੋੜ ਰੁਪਈਆ OTIS ਵੈਟ ਵੀ OTIS ਕਰਕੇ ਨਾ ਤਾਂ ਲੋਕਾਂ ਦੇ ਸਿਰਾਂ ਤੋਂ ਵਪਾਰੀਆਂ ਦੇ ਸਿਰਾਂ ਤੋਂ ਤਲਵਾਰ ਹਟੀ ਇਹ ਜਿਹੜੀ ODS ਜਿਹੜੀ ਬੈਟ ਦੀ ਤਲਵਾਰ ਲੱਗੀ ਜਾਂਦੀ ਸੀ ਜਦੋਂ ਉਹ ਹਟ ਗਈ ਤੇ ਨਾਲੇ 164 ਕਰੋੜ ਰੁਪਏ ਖਜ਼ਾਨੇ 'ਚ ਆ ਗਿਆ ਇਸ ਤਰ੍ਹਾਂ ਕਈ ਵਾਰੀ ਕੁਝ ਘਟਾਉਣ ਨਾਲ ਵੀ ਕੁਝ ਵਾਦੇ ਹੋ ਜਾਂਦੇ ਨੇ ਸੋ ਇਸ ਕਰਕੇ ਇਹ ਜਿਹੜਾ DHT ਵਾਲਾ ODS ਵਾਲਾ ਹੁਣ ਅਗਲਾ ਵੀ ODS ਇੱਕ ਹੋਰ ਅਸੀਂ ਵਿਚਾਰ ਕਰ ਰਹੇ ਹਾਂ ਨਾਲ ਉਹ ਵੀ ਕਰਾਂਗੇ ਹੁਣ ਮੈਂ ਆਵਾਂਗਾ ਜੀ ਖੇਤੀਬਾੜੀ ਤੇ ਖੇਤੀ ਦੀ ਪਾਲਿਸੀ ਬਿਲਕੁਲ ਰੈਡੀ ਹੈ ਬਿਲਕੁਲ ਪਰਫੈਕਟ ਬਹੁਤ ਸਾਰੇ ਮਾਹਿਰਾਂ ਨੂੰ ਅਸੀਂ ਬੁਲਾਇਆ PAU ਤੋਂ ਬੁਲਾਇਆ ਹੋਰ ਖੇਤੀ ਨਾਲ ਐਕਸਪਰਟ ਜਿਹੜੇ ਲੋਕ ਨੇ ਅਸੀਂ ਆਪਣੀ ਪੰਜਾਬ ਦੀ ਖੇਤੀ ਨੂੰ ਫੀ ਜਿਹੜੀ ਹੈ ਉਹ ਰੈਡੀ ਹੈ অলਮੋਸਟ ਪਰ ਅਸੀਂ ਪੰਜਾਬ ਦੇ ਸਟੇਕ ਹੋਲਡਰਸ ਨਾਲ ਗੱਲ ਕਰਾਂਗੇ ਔਰ ਜਿੰਨੀਆਂ ਵੀ ਕੋਈ ਜੁਨੀਆਨਾ ਨੇ ਜਾਂ ਖੇਤੀ ਨਾਲ ਸੰਬੰਧਿਤ ਸੰਸਥਾਵਾਂ ਨੇ ਜਾਂ ਖੇਤੀ ਨਾਲ ਸੰਬੰਧਿਤ ਜਿਹੜੇ ਮਹਿਕਮੇ ਚ ਜਾਂ ਕਿਤੇ ਹੋਰ ਬੁੱਧੀਜੀਵੀ ਨੇ ਉਹਨਾਂ ਸਾਰਿਆਂ ਨੂੰ ਬੁਲਾਵਾਂਗੇ ਬੁਲਾ ਕੇ ਮੈਂ ਇਸੇ ਤਰ੍ਹਾਂ ਸੀ ਇੰਡਸਟਰੀ ਪਾਲਿਸੀ ਲਾਗੂ ਕੀਤੀ ਸੀ ਇਸੇ ਤਰੀਏ ਅਸੀਂ ਟਰਾਂਸਪੋਰਟ ਦੇ ਸਾਰਿਆਂ ਨੂੰ ਬੁਲਾਇਆ ਸੀਗਾ ਸੋ ਉਹਨਾਂ ਨੂੰ ਪੁੱਛਾਂਗੇ ਵੀ ਦੱਸੋ ਕਿਵੇਂ ਕਰਨਾ ਹੈ ਕਿਉਂਕਿ ਦੇਖੋ ਜਿੱਥੇ ਸਮੱਸਿਆ ਉੱਥੇ ਹੱਲ ਹੈ ਹੋਸਾ ਤਾਂ ਉਹ ਸਮੱਸਿਆ ਇੱਥੇ ਬੈਠੇ ਬਾਬੂਆਂ ਨੂੰ ਨਾ ਪਤਾ ਲੱਗਦੀ ਹੋਵੇ ਜਿਹੜੀ ਖੇਤਾਂ ਨਾਲ ਨੱਕੇ ਤੇ ਬੈਠ ਕੇ ਪਤਾ ਲੱਗਦੀ ਹੈ ਸੋ ਇਸ ਕਰਕੇ ਉਹਨਾਂ ਨੂੰ ਬੁਲਾਵਾਂਗੇ ਸਟੇਕ ਹੇਲਰਸ ਨੂੰ ਭਾਪਾਂਗੇ ਅਸੀਂ ਕਿਸਾਨ ਮਿਲ ਨਹੀਂ ਕਰ ਲੈਨੇ ਉਹਨਾਂ ਅਸੀਂ ਇੱਕ ਹਫ਼ਤੇ ਦੀ ਮੂਲ ਦੇਂਦਿਆਂ ਇੱਕ ਹਫ਼ਤੇ ਦੇ ਨੋਟਿਸ ਤੇ ਅਸੀਂ ਸਪੀਕਰ ਸਾਹਿਬ ਬੀਏਯੂ ਚ ਕਿਸਾਨ ਮਿਲ ਨਹੀਂ ਕਰ ਲੈਨੇ ਕਿ ਜਦੋਂ ਗੱਲ ਕਰਨੀ ਹੈ ਕਿਸੇ ਕਿਸਾਨਾਂ ਨਾਲ ਕੋਈ رائے ਲੈਣੀ ਹੈ 15000 ਤੋਂ ਵੱਧ ਕਿਸਾਨ ਉੱਥੇ ਆ ਕੇ ਆਪਣੇ ਰਾਏ ਦੇਣ ਲੱਗ ਜਾਂਦੇ ਆ 15000 ਦਾ ਬੱਧਾ ਸਟਾਲ ਲਾ ਲੈਣੇ ਸੀ ਸਰੋਂ ਵਾਲੇ ਇੱਧਰ ਆਜੋ ਮੱਕੀ ਵਾਲੇ ਇੱਧਰ ਆਜੋ ਬਸਤੀ ਵਾਲੇ ਇੱਧਰ ਆਜੋ ਅਮਰੂਦਾਂ ਵਾਲੇ ਇੱਧਰ ਆਜੋ ਬਾਗਾਂ ਵਾਲੇ ਇੱਧਰ ਆਜੋ ਸੋ ਬੜਾ ਵਧੀਆ ਰੱਚਾ ਦੋ ਦੋ ਵਾਰੀ ਅਸੀਂ ਕੀਤਾ ਤੀਜੀ ਵਾਰ ਫੇਰ ਕਰ ਲਾਂਗੇ ਕਿਉਂਕਿ ਜਿਹੜੀ ਵੀ ਕੋਈ ਨੀਤੀ ਹੈ ਨਾ ਪਹਿਲੇ ਦਿਨੋਂ ਇਹ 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 ਮੈਂ ਇਸ ਪੱਖ ਤੇ ਹਾਂ ਕਿ ਸਰਕਾਰਾਂ ਨੂੰ ਲੋਕਾਂ ਨੂੰ ਪੁੱਛ ਕੇ ਬਣਾਉਣੇ ਚਾਹੀਦੇ ਆ ਬਾਬੂਆਂ ਨੂੰ ਨਹੀਂ ਪਤਾ ਹੋ ਸਕਦਾ ਸਰ ਉਹ ਚਿੱਟੇ ਟਾਬਲਾਂ ਵਾਲੀਆਂ ਕੁਰਸੀਆਂ ਤੇ ਬਹਿ ਕੇ ਇਸ ਨੂੰ ਨਹੀਂ ਸਮਝ ਸਕਦੇ ਗਰਾਉਂਡ ਰਿਐਲਿਟੀਆ ਨੂੰ ਬਸ ਲੋਕ ਕੁਝ ਹੋਰ ਚਾਹੁੰਦੇ ਹੁੰਦੇ ਨੇ ਤੇ ਆਹੀ ਨਾ ਇੱਕ ਐਗਜ਼ਾਮਪਲ ਦੇ ਦੈ ਨਾ ਮੋਦੀ ਸਰਕਾਰ ਦੀ ਕਿਹਨੂੰ ਪੁੱਛ ਕੇ ਬਣਾ ਦੇ ਤਿੰਨ ਕਰੋੜ ਕਿੱਥੇ ਕਦੋਂ ਕਦੋਂ ਕੋਈ ਅੰਦੋਲਨ ਹੋਇਆ ਸੀਗਾ ਜੀ ਦੇਸ਼ 'ਚ ਕਿ ਜਿਆ ਕਾਨੂੰਨ ਬਣਾਓ ਨਹੀਂ ਤਾਂ ਬਚਦੇ ਨਹੀਂ ਅਸੀਂ ਬਸ ਫਿਰ ਬਾਪੂਆਂ ਨੇ ਮਰਵਾਤੇ ਬਹੋਬਰੀਆ ਨੇ ਜੀ ਬਹੋਬਰੀਆ ਨੇ ਐ ਕਰਕੇ ਕਰਤਾ ਉਹਨਾਂ ਨੂੰ ਪੁੱਛਿਆ ਨਹੀਂ ਜਿੰਨੇ ਤੇ ਅਸਰ ਪੈਣਾ ਸੀ ਮੁੜ ਕੇ ਸਾਲ ਤੱਕ ਚਲੋ ਕੱਟ ਕੇ ਆਪ ਦੀ ਜੋ ਹੈਗੀ ਉਹਨਾਂ ਦੀ ਡਿਕਟੇਟਰਸ਼ਿਪ ਦੀ ਹਰ ਸਾਲ ਕਵਾਲ ਫਿਰ ਝੁਕਣਾ ਪੈ ਗਿਆ ਨਾ ਜੀ ਕਿਵੇਂ ਵਾਪਸ ਲੈਣਾ ਜੇ ਪਹਿਲੀ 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 ਪੁੱਛ ਲੈਂਦੇ ਜੇ ਪਹਿਲੀ ਸਟੇਕ ਹোল্ডার ਨਾਲ ਗੱਲ ਕਰਨ ਤੇ ਇਹ ਨੌਬਤ ਹੀ ਨਹੀਂ ਹੋਣੀ ਸੀ ਨਾਲ ਹਰ ਸਿਮਰ ਦੀ ਕੁਰਸੀ ਪਹੁੰਚਦੀ ਨਾਲ ਵਿਚਾਰੀ ਹੋਰ ਬਲੀ ਲਿਆਣੀ ਵਿੱਚ ਸੋ ਇਸ ਕਰਕੇ ਕਈ ਕਈ ਵਾਰ ਸਰਕਾਰਾਂ ਪਾਲਿਸੀਆਂ ਬਣਾ ਦਿੰਦੀਆਂ ਨੇ ਪਰ ਜਦੋਂ ਧਰਤੀ ਤੇ ਆਉਂਦੀਆਂ ਨੇ ਗੱਲ ਹੀ ਹੋਰ ਹੁੰਦੀ ਹੈ ਸੋ ਅਸੀਂ ਇੰਡਸਟਰੀਅਲ ਪਾਲਿਸੀ ਬਣਾਈ ਹੈ ਜਿਹੜੇ ਕੋਰ ਹੈ ਜੀ ਬਾਪਿਆ ਜਾਣੀ ਜਾਂ ਰਾਪਿਆ ਜਾਣੀ ਕਈ ਵਾਰੀ ਪਰਸੀਵਾਨ ਨੇ ਲਾਗੂ ਕੀਤੀ ਤਾਂ ਉਹ ਚ ਕੁਝ ਕਮੀਆਂ ਨਜ਼ਰ ਆਈਆਂ ਤਾਂ ਸਟੇਕ ਹੋਲਡਰ ਨੂੰ ਪੁੱਛਿਆ ਉਹ ਕਹਿੰਦੇ ਜੀ ਆ ਘੱਟ ਲਓ ਤੇ ਠੀਕ ਹੈ ਆ ਘੱਟ ਦਿੰਨੇ ਤੁਹਾਨੂੰ ਤੁਹਾਨੂੰ ਚੰਗਾ ਲੱਗਣਾ ਚਾਹੀਦਾ ਹੈ ਰੈਵਨਿਊ 'ਚ ਕੋਈ ਕਮੀ ਨਹੀਂ ਆਉਣੀ ਚਾਹੀਦੀ ਰੋਜ਼ਗਾਰ 'ਚ ਕੋਈ ਕਮੀ ਨਹੀਂ ਆਉਣੀ ਚਾਹੀਦੀ ਉਹਦੀ ਪ੍ਰੋਡਕਸ਼ਨ 'ਚ ਕੋਈ ਕਮੀ ਨਹੀਂ ਆਉਣੀ ਚਾਹੀਦੀ ਘੱਟ ਦਿੰਨੇ ਸੋ ਜਿਵੇਂ ਕਈ ਵਾਰ ਕਾਰਾਂ ਜਿਹੜੀਆਂ ਨੇ ਫੋਰਡ ਵਰਗੀਆਂ ਕੰਪਨੀਆਂ ਜਿਹੜੀਆਂ ਨੇ ਉਹਨਾਂ ਨੂੰ ਉਹਨਾਂ ਨੂੰ ਆਜੇ ਗਲਤੀਆਂ ਹੋਈਆਂ ਸੀ ਕਿ ਜਿਹੜਾ ਫੋਰਡ ਨੇ ਪਹਿਲੀ ਕਾਰ ਬਣਾਈ ਸਰ ਤੁਹਾਨੂੰ ਪਤਾ ਕੀ ਗਲਤੀ ਰਹੀਗੀ ਬੈਲੀ ਕਾਰਬਨਾਈਜੇਦੋਂ ਫੋਰਡ ਨੇ ਅਮਰੀਕਾ ਦੀ ਕੰਪਨੀ ਹੈ ਬੈਕ ਗੇਰ ਲਾਉਣਾ ਭੁੱਲ ਗਏ ਜੀ ਜਦੋਂ ਉਹ ਪਤਾ ਲੱਗੇ ਬੈਕ ਵੀ ਹੁਣ ਹੁੰਦੇ ਨਹੀਂ ਫਿਰ ਸਾਰੀਆਂ ਗੱਡੀਆਂ ਰੀਕਾਲ ਕੀਤੀਆਂ ਜੀ ਫਿਰ ਦੁਬਾਰਾ ਬੈਕ ਗੇਰ ਲਾ ਕੇ ਹੈਨਾ ਉਹ ਕਈ ਵਾਰੀ ਐਹੋ ਜਿਹੀਆਂ ਵੀ ਇੰਜੀਨੀਅਰਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ ਸੋ ਅਸੀਂ ਚਾਹੁੰਦੇ ਨਹੀਂ ਕਿ ਵਾਰ-ਵਾਰ ਅਸੀਂ ਇੱਕ ਇੱਕ ਹੋਰ ਕਰਨ ਲੱਗਿਆ ਮੈਂ ਵੱਲੋਂ ਵੀ ਸਭ ਨੂੰ ਵੀ ਇਸ ਗੱਲ ਦੀ ਜਾਣਕਾਰੀ ਦੇ ਦੇਣਾ ਤੇ ਉਹਦੇ ਵਿੱਚ ਤੁਹਾਡੀ ਵੀ ਰਹਿ ਕੇ ਤੁਹਾਡੀ ਵੀ ਸ਼ਮੂਲੀਅਤ ਚਾਹਾਂਗੇ ਕਿ ਅਸੀਂ ਇੱਕ ਇੰਡਸਟਰੀਅਲ ਐਡਵਾਈਜ਼ਰੀ ਕਮਿਸ਼ਨ ਬਣਾ ਰਹੇ ਹਾਂ ਜਿਹੜੇ ਵਿੱਚ ਹਰ ਫੀਲਡ ਦੇ ਬੰਦੇ ਚੁਣੇ ਜਿਵੇਂ 25 25 ਕਸੀਂ ਸੈਕਟਰ ਜਿਹੜੇ ਨੇ 25 26 ਉਹ ਆਇਡੈਂਟੀਫਾਈ ਕੀਤੇ ਨੇ ਟੈਕਸਟਾਈਲ ਦੇ ਰੀਅਲ ਏਸਟੇਟ ਦੇ ਐਮ ਐਸ ਐਮ ای ਦੇ ਫਜਰ ਫਾਰਮ ਫਾਰਮਾਸਿਟੀਕਲ ਦੇ ਇਸ ਤੋਂ ਇਲਾਵਾ ਚਮੜੇ ਵਾਲਿਆਂ ਦੇ ਜਿਵੇਂ ਜਲੰਦਰ ਚਮੜੇਦਾਰੀ ਫਕਟੇ ਨੇ ਇਦਾਂ ਦੇ 26 ਨੇ ਅਸੀਂ ਉਹਨਾਂ ਨੂੰ ਕਹੇ ਤੁਸੀਂ ਦਿਓ 11 ਬੰਦੇ ਕਮਿਸ਼ਨ ਤੁਸੀਂ ਬਣਾਓ ਆਪਦਾ ਟੈਕਸਟਾਈਲ ਦਾ 11 ਬੰਦੇ ਦਿਓ ਤੇ ਤੁਹਾਡਾ ਚੇਅਰਮੈਨ ਦਿਓ ਤੇ ਕਾ ਸਾਡਾ ਚੇਅਰਮੈਨ ਹੋਊਗਾ ਤੇ ਅਸੀਂ ਉਸ ਚੇਅਰਮੈਨ ਨੂੰ ਜੋ ਵੀ ਐਡਵਾਈਜ਼ਰੀ ਬੋਰਡ ਦਾ ਕਮਿਸ਼ਨ ਦਾ ਚੇਅਰਮੈਨ ਹੋਊਗਾ ਅਸੀਂ ਇਹਨੂੰ ਕਾਮਰੇਡ ਦਾ ਰੈਂਕ ਵੀ ਦੇਵਾਂਗੇ ਤਾਂ ਕਿ ਉਹਨੂੰ ਉਹਦੀ ਚੱਲਿਆ ਪਸਾਂ ਦੇ ਵਿੱਚ ਕੋਈ ਗੱਲ ਚੇਂਜ ਕਰਾਉਣੀ ਹੈ ਤੇ ਨਾਲ ਜੇ ਟੈਕਸਟਾਈਲ ਦੀ ਪ੍ਰੋਬਲਮ ਹੈ ਇਕੱਲੇ ਦੀ ਤਾਂ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਇਨਵੈਸਟ ਪੰਜਾਬ ਦੇ ਕਿਸੇ ਜਆ ਇੰਡਸਟਰੀਅਲ ਇਹ ਜੋ ਪੰਜਾਬ ਪੰਜਾਬ ਸਰਕਾਰ ਦੇ ਇੰਡਸਟਰੀਅਲ ਜਿਹੜੇ ਸਮੇਲਨ ਹੁੰਦੇ ਨੇ ਉਹਨੇ ਜਾ ਕੇ ਗੱਲ ਕਰਨੀ ਗੱਬੇ ਉਹ ਕੱਲੇ ਵੀ ਆਸੇ